ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੇ। ਦੀਨ ਗਵਾਇਆ ਦੁਨੀ ਸਿਉ, ਦੁਨੀ ਨ ਚਾਲੇ ਸਾਥ। ਪਾਏ ਕੁਹਾੜਾ ਮਾਰਿਆ, ਗਾਫਲ ਆਪਣੇ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚਿਤ ਨਾ ਭਿਜੇ, ਜੇ ਬੰਦੀ ਕਰੇ ਤਾਂ ਤਸੂ ਨਾ ਛਿਜੇ। ਚੋਰ ਕੀ ਹਾਮਾ ਭਰੇ ਨ ਕੋਈ, ਚੋਰ ਕੀਆ ਚੰਗਾ ਕਿਉ ਹੋਏ। ਚੋਰ ਸਲਾਹੇ ਚਿਤ ਨਾ ਭਿਜੇ, ਜੇ ਬੰਦੀ ਕਰੇ ਤਾਂ ਤਸੂ ਨਾ ਛਿਜੇ। ਚੋਰ ਕੀ ਹਾਮਾ ਭਰੇ ਨਾ ਕੋਈ, ਚੋਰ ਕੀਆ ਚੰਗਾ ਕਿਉ ਹੋਏ। ਸੁਣ ਮਨ ਅੰਧੇ ਕੁੱਤੇ ਕੁੜਿਆਰ, ਬਿਨ ਬੋਲੇ ਬੁਝਿਆ ਸਚਿਆਰ। ਰਹਾਉ।
ਚੋਰ ਸੁਆਲਿਓ ਚੋਰ ਸਿਆਣਾ, ਖੋਟੇ ਕਾ ਮੂਲ ਇਕ ਦੁਗਾਣਾ। ਜੇ ਸਾਥ ਰਖੀਐ ਦੇ ਜੇ ਰਲਾਏ, ਜਾ ਪਰਖੀਐ ਖੋਟਾ ਹੋਏ ਜਾਏ। ਚੋਰ ਸੁਆਲਿਓ ਚੋਰ ਸਿਆਣਾ, ਖੋਟੇ ਕਾ ਮੂਲ ਏਕੋ ਦੁਗਾਣਾ। ਜੋ ਸਾਥ ਰਖੀਐ ਦੇ ਜੇ ਰਲਾਏ, ਜਾ ਪਰਖੀਐ ਖੋਟਾ ਹੋਏ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।